ਸਤਿ ਸ਼੍ਰੀ ਅਕਾਲ, ਨਮਸਕਾਰ। Daily Post Punjab Haryana Himachal ਦੇਖ ਰਹੇ ਹੋ ਤੁਸੀਂ। ਮੈਂ ਵਿਸ਼ਾਖਾ ਸ਼ਰਮਾ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇਹ ਪ੍ਰੋਗਰਾਮ ਤੁਹਾਡੀ ਸਿਹਤ ਦਾ ਖਾਸ ਧਿਆਨ ਰੱਖਦਾ ਹੈ ਤੇ ਗੰਭੀਰ ਬਿਮਾਰੀਆਂ ਤੋਂ ਜਾਗਰੂਕ ਕਰਦਾ ਹੈ। ਪਰ ਅੱਜ ਅਸੀਂ ਗੱਲ ਕਰਾਂਗੇ Rabies ਦੀ, ਕਿਉਂਕਿ ਅੱਜ ਵਰਲਡ Rabies ਡੇ ਮਨਾਇਆ ਜਾ ਰਿਹਾ ਹੈ, ਜਿਸ ਲਈ ਤੁਹਾਡਾ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਵਾਰਾ ਕੁੱਤਿਆਂ ਦਾ ਆਤੰਕ ਹਰ ਜਗ੍ਹਾ ਦੇਖਣ ਨੂੰ ਮਿਲ ਰਿਹਾ ਹੈ ਤੇ ਕੁੱਤੇ ਦੇ ਕੱਟਣ ਕਾਰਨ Rabies ਫੈਲਦਾ ਹੈ, ਜੋ ਮੌਤ ਦਾ ਕਾਰਨ ਵੀ ਬਣ ਸਕਦਾ ਹੈ। ਹਾਲਾਂਕਿ ਕਿਸੇ ਵੀ ਸੰਕਰਮਿਤ ਜਾਨਵਰ ਦੇ ਕੱਟਣ ਨਾਲ Rabies ਫੈਲ ਸਕਦਾ ਹੈ, ਪਰ ਤੁਸੀਂ ਇਸ ਸਥਿਤੀ ਦੇ ਵਿੱਚ ਪੀੜਤ ਦੀ ਜਾਨ ਬਚਾਉਣ ਦੇ ਲਈ ਕੀ ਕਰਨਾ ਹੈ, ਇਸ ਸੰਬੰਧੀ ਅਸੀਂ ਐਕਸਪਰਟ ਡਾਕਟਰ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਖਾਸ ਰਿਪੋਰਟ ਦੇਖਦੇ ਹਾਂ। ਪੂਰੀ ਦੁਨੀਆ ਵਿੱਚ ਵਰਲਡ Rabies ਡੇ ਪਹਿਲੀ Rabies ਵੈਕਸੀਨ ਦੀ ਖੋਜ ਕਰਨ ਵਾਲੇ ਫਰਾਂਸੀਸੀ ਵਿਗਿਆਨੀ ਲੂਇਸ ਪਾਸਚਰ ਦੀ ਬਰਸੀ ਵਾਲੇ ਦਿਨ ਹਰ ਸਾਲ ਅਠਾਈ ਸਤੰਬਰ ਨੂੰ ਮਨਾਇਆ ਜਾਂਦਾ ਹੈ, ਜਿਸ ਦਾ ਮਕਸਦ ਲੋਕਾਂ ਨੂੰ Rabies ਯਾਨੀ ਹਲਕਾ ਬਾਰੇ ਵੱਧ ਤੋਂ ਵੱਧ ਜਾਗਰੂਕ ਕਰਨਾ ਹੈ। Rabies ਇੱਕ ਅਜਿਹਾ ਵਾਇਰਸ ਲਾਗ ਹੈ ਜੋ ਆਮ ਤੌਰ ਤੇ ਇਨਫੈਕਟਡ ਜਾਨਵਰਾਂ ਦੇ ਕੱਟਣ ਨਾਲ ਫੈਲਦਾ ਹੈ। Rabies ਦਾ ਵਾਇਰਸ ਕਈ ਵਾਰ ਪਾਲਤੂ ਜਾਨਵਰ ਦੇ ਚੱਟਣ ਜਾਂ ਜਾਨਵਰ ਦੇ ਲਾਰ ਨਾਲ ਸਿੱਧਾ ਸੰਪਰਕ ਵਿੱਚ ਹੋਣ ਨਾਲ ਵੀ ਫੈਲ ਜਾਂਦਾ ਹੈ। Rabies ਦੇ ਲੱਛਣ ਬੇਹੱਦ ਦੇਰ ਨਾਲ ਨਜ਼ਰ ਆਉਂਦੇ ਨੇ। ਜੇਕਰ ਸਮਾਂ ਰਹਿੰਦੇ ਇਸ ਦਾ ਇਲਾਜ ਨਾ ਕੀਤਾ ਜਾਵੇ ਤਾਂ ਇਹ ਰੋਗ ਜਾਨਲੇਵਾ ਸਾਬਤ ਹੋ ਜਾਂਦਾ ਹੈ। ਕੀ ਹੈ Rabies? Rabies ਜਾਂ ਹਲਕਾ ਘਾਤਕ ਵਾਇਰਲ ਇਨਫੈਕਸ਼ਨ ਹੈ ਜੋ ਦਿਮਾਗ ਤੇ ਦਿਮਾਗੀ ਪ੍ਰਣਾਲੀ ਨੂੰ ਨਿਸ਼ਾਨਾ ਬਣਾਉਂਦਾ ਹੈ। ਇਹ ਬਿਮਾਰੀ ਇੱਕ ਪ੍ਰਜਾਤੀ ਤੋਂ ਦੂਜੀ ਵਿੱਚ ਫੈਲਦੀ ਹੈ। ਕੁੱਤਿਆਂ ਤੋਂ ਮਨੁੱਖਾਂ ਵਿੱਚ Rabies ਦਾ ਫੈਲਣਾ ਘਾਤਕ ਹੈ। ਕਿਸੇ ਵੀ ਸੰਕਰਮਿਤ ਜਾਨਵਰ ਦੇ ਕੱਟਣ ਤੋਂ ਬਾਅਦ ਬਿਮਾਰੀ ਮਨੁੱਖਾਂ ਵਿੱਚ ਫੈਲਦੀ ਹੈ। ਜੇਕਰ ਸਮੇਂ ਤੇ ਇਲਾਜ ਨਾ ਹੋਵੇ ਤਾਂ ਮਨੁੱਖ ਲਈ Rabies ਹਮੇਸ਼ਾ ਘਾਤਕ ਹੁੰਦਾ ਹੈ। ਇਹ ਵਾਇਰਸ ਕੇਂਦਰੀ ਨਸ ਪ੍ਰਣਾਲੀ ਨੂੰ ਸੰਕਰਮਿਤ ਕਰਦਾ ਹੈ, ਅੰਤ ਵਿੱਚ ਦਿਮਾਗ ਨੂੰ ਪ੍ਰਭਾਵਿਤ ਕਰਦਾ ਹੈ ਤੇ ਨਤੀਜੇ ਵਜੋਂ ਮੌਤ ਹੋ ਜਾਂਦੀ ਹੈ। Rabies ਵਾਇਰਸ ਪੈਰੀਫੇਰਲ ਨਸਾਂ ਰਾਹੀਂ ਦਿਮਾਗ ਤੱਕ ਜਾਂਦਾ ਹੈ। ਕੁੱਤੇ ਤੋਂ ਇਲਾਵਾ ਬਿੱਲੀ ਜਾਂ ਕਿਸੇ ਹੋਰ ਜਾਨਵਰ ਦੇ ਕੱਟਣ ਨਾਲ ਵੀ Rabies ਹੋਣ ਦਾ ਖਤਰਾ ਹੁੰਦਾ ਹੈ। Rabies ਦੀਆਂ ਨਿਸ਼ਾਨੀਆਂ ਤੇ ਲੱਛਣ। ਸ਼ੁਰੂਆਤੀ ਲੱਛਣਾਂ ਵਿੱਚ ਬੁਖਾਰ, ਸਿਰ ਦਰਦ ਹੋਣਾ, ਘਬਰਾਹਟ, ਉਲਟੀਆਂ ਤੇ ਆਮ ਕਮਜ਼ੋਰੀ ਹੋ ਸਕਦੀ ਹੈ। ਜਿਉਂ-ਜਿਉਂ ਵਾਇਰਸ ਫੈਲਦਾ ਹੈ ਤਾਂ ਬੇਚੈਨੀ ਵੱਧਦੀ ਹੈ। ਉਲਝਣ, ਬੇਚੈਨੀ, ਭਰਮ, ਦੌਰੇ, ਨਿਗਲਣ ਵਿੱਚ ਮੁਸ਼ਕਿਲ ਤੇ ਬਹੁਤ ਜ਼ਿਆਦਾ ਲਾਰ ਵਗਣਾ, ਅਧਰੰਗ ਹੋਣਾ ਤੇ ਜ਼ਿਆਦਾ ਗੰਭੀਰ ਹਾਲਤ ਕਾਰਨ ਅੰਤ ਵਿੱਚ ਮੌਤ ਹੋ ਜਾਂਦੀ ਹੈ। Rabies ਤੋਂ ਬਚਾਅ ਦੇ ਕਦਮ। ਆਵਾਰਾ ਜਾਨਵਰਾਂ ਦੇ ਸੰਪਰਕ ਵਿੱਚ ਆਉਣ ਤੋਂ ਬਚੋ। ਕੋਈ ਵੀ ਜਾਨਵਰ ਜੋ ਬਿਮਾਰ ਜਾਂ ਜ਼ਖਮੀ ਦਿਖੇ, ਉਸ ਤੋਂ ਦੂਰ ਰਹੋ। ਆਪਣੇ ਪਾਲਤੂ ਜਾਨਵਰਾਂ ਨੂੰ ਨਿਯਮਿਤ ਤੌਰ ਤੇ Rabies ਦੇ ਟੀਕੇ ਲਗਵਾਓ।
ਜਾਨਵਰਾਂ ਦੇ ਕੱਟਣ ਵਾਲੀ ਥਾਂ ਨੂੰ ਤੁਰੰਤ ਸਾਬਣ ਤੇ ਪਾਣੀ ਨਾਲ ਘੱਟੋ-ਘੱਟ ਦਸ ਮਿੰਟ ਧੋਵੋ। ਜੇਕਰ ਤੁਹਾਨੂੰ ਕਿਸੇ ਜਾਨਵਰ ਨੇ ਕੱਟਿਆ ਤਾਂ ਤੁਰੰਤ ਡਾਕਟਰੀ ਸਹਾਇਤਾ ਲਓ ਤੇ Rabies ਦਾ ਟੀਕਾ ਲਗਵਾਓ। ਹਰ ਸਾਲ ਦੇਸ਼ ਵਿੱਚ ਲਗਭਗ ਪੰਜਾਹ ਹਜ਼ਾਰ ਲੋਕਾਂ ਦੀ Rabies ਦੀ ਲਾਗ ਕਾਰਨ ਮੌਤ ਹੋ ਜਾਂਦੀ ਹੈ ਤੇ Rabies ਤੋਂ ਬਚਾਅ ਲਈ ਟੀਕਾਕਰਨ ਹੀ ਇੱਕਮਾਤਰ ਉਪਾਅ ਹੈ। ਜਿਨ੍ਹਾਂ ਵਿਅਕਤੀਆਂ ਨੇ ਆਪਣੇ ਘਰਾਂ ਵਿੱਚ ਪਾਲਤੂ ਕੁੱਤੇ ਰੱਖੇ ਹੋਏ ਨੇ, ਉਹ ਉਹਨਾਂ ਦਾ ਟੀਕਾਕਰਨ ਜ਼ਰੂਰ ਕਰਵਾਉਣ ਤਾਂ ਜੋ ਕੁੱਤੇ ਦੇ ਵੱਢਣ ਤੇ ਲੋਕਾਂ ਨੂੰ ਹਲਕਾਅ ਦੀ ਬਿਮਾਰੀ ਤੋਂ ਬਚਾਇਆ ਜਾ ਸਕੇ। ਕਿਸੇ ਵੀ ਵਿਅਕਤੀ ਨੂੰ ਕੁੱਤੇ ਜਾਂ ਕਿਸੇ ਹੋਰ ਜਾਨਵਰ ਦੇ ਵੱਢਣ ਤੇ ਅਣਗਹਿਲੀ ਨਹੀਂ ਵਰਤਣੀ ਚਾਹੀਦੀ, ਸਗੋਂ ਤੁਰੰਤ ਮੁੱਢਲੀ ਸਹਾਇਤਾ ਦੇ ਤੌਰ ਤੇ ਜ਼ਖਮ ਨੂੰ ਵਗਦੇ ਪਾਣੀ ਵਿੱਚ ਸਾਬਣ ਨਾਲ ਪੰਦਰਾਂ ਮਿੰਟ ਤੱਕ ਧੋਣ ਨਾਲ ਇਸ ਬਿਮਾਰੀ ਦੇ ਜੋਖਮ ਨੂੰ ਘਟਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਭਾਰਤ ਸਰਕਾਰ ਨੇ ਸਾਲ ਦੋ ਹਜ਼ਾਰ ਤੀਹ ਤੱਕ ਕੁੱਤਿਆਂ ਦੇ ਵੱਢਣ ਨਾਲ ਹੋਣ ਵਾਲੇ Rabies ਨੂੰ ਖਤਮ ਕਰਨ ਦਾ ਟੀਚਾ ਮਿੱਥਿਆ ਹੋਇਆ ਹੈ। ਸੋ ਰਿਪੋਰਟ ਦੇ ਵਿੱਚ ਤੁਸੀਂ ਦੇਖਿਆ ਕਿ Rabies ਹੋਣ ਤੇ ਤੁਸੀਂ ਕੀ ਕਰਨਾ ਹੈ, ਲੇਕਿਨ ਹੋਰ ਸਵਾਲਾਂ ਦੇ ਜਵਾਬ ਸਾਡੇ ਐਕਸਪਰਟ ਡਾਕਟਰ ਤੋਂ ਅਸੀਂ ਲਵਾਂਗੇ। ਸਾਡੇ ਨਾਲ ਡਾਕਟਰ ਜੁੜੇ ਨੇ, ਡਾਕਟਰ ਅਕਸ਼ਦੀਪ ਕੌਰ। ਡਾਕਟਰ ਅਕਸ਼ਦੀਪ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
Thank you. ਜਿਵੇਂ ਕਿ ਤੁਸੀਂ ਦੱਸਿਆ, Rabies ਇੱਕ ਬਹੁਤ ਹੀ ਜਾਨਲੇਵਾ ਬਿਮਾਰੀ ਹੈ ਤੇ ਇਹਦੇ ਬਾਰੇ ਲੋਕਾਂ ਨੂੰ ਐਜੂਕੇਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡੇ ਆਸ-ਪਾਸ ਕਾਫੀ ਪਾਲਤੂ ਜਾਨਵਰ ਰਹਿੰਦੇ ਨੇ, ਕਾਫੀ ਸੜਕਾਂ ਤੇ ਵੀ ਸਾਡੇ ਜਿਹੜੇ ਸਟ੍ਰੇ ਐਨੀਮਲਸ ਰਹਿੰਦੇ ਨੇ, ਉਹਨਾਂ ਦੇ ਬਾਈਟ ਨਾਲ Rabies ਦਾ ਕਾਫੀ ਰਿਸਕ ਰਹਿੰਦਾ ਹੈ ਤੇ ਲੋਕਾਂ ਨੂੰ ਇਹਦੀ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ। ਜੇਕਰ ਅਸੀਂ ਆਸਾਨ ਭਾਸ਼ਾ ਦੇ ਵਿੱਚ ਡਾਕਟਰ ਅਕਸ਼ਦੀਪ ਗੱਲ ਕਰੀਏ ਤਾਂ Rabies ਜਿਹੜੀ ਹੈ ਉਹ ਇਨਫੈਕਸ਼ਨ ਹੈ ਜੋ ਜਾਨਵਰਾਂ ਤੋਂ ਜਿਹੜੀ ਹੈ ਫੈਲਦੀ ਹੈ ਮਨੁੱਖਾਂ ਤੱਕ, ਲੇਕਿਨ ਕੁੱਤੇ ਦੇ ਕੱਟਣ ਨਾਲ Rabies ਫੈਲਦਾ ਜਾਂ ਫਿਰ ਹੋਰ ਵੀ ਸੰਕਰਮਿਤ ਜਾਨਵਰ ਹੋ ਸਕਦੇ ਨੇ ਜੋ Rabies ਫੈਲਣ ਦਾ ਕਾਰਨ ਬਣਦੇ ਨੇ?
ਜੀ, ਇਹ ਬਹੁਤ ਵਧੀਆ ਸਵਾਲ ਹੈਗਾ। ਇਹ ਕਾਫੀ ਲੋਕਾਂ ਦਾ ਡਾਊਟ ਰਹਿੰਦਾ ਹੈ ਕਿ ਸਿਰਫ ਕੁੱਤਿਆਂ ਦੇ ਕੱਟਣ ਨਾਲ Rabies ਦਾ ਰਿਸਕ ਹੁੰਦਾ ਹੈ ਜਾਂ ਹੋਰ ਜਾਨਵਰਾਂ ਕਰਕੇ ਵੀ। ਤਾਂ ਇਹ ਸਾਰਿਆਂ ਨੂੰ ਮੈਂ ਦੱਸਣਾ ਚਾਹੂੰਗੀ ਕਿ ਇਹ ਸਿਰਫ ਕੁੱਤਿਆਂ ਦੇ ਨਾਲ ਨਹੀਂ ਹੁੰਦਾ, Rabies virus ਜਿਹੜਾ ਹੈ ਉਹ ਹੋਰ ਜਾਨਵਰਾਂ ਵਿੱਚ ਵੀ ਪਾਇਆ ਜਾਂਦਾ ਹੈ, ਜਿਵੇਂ ਕਿ ਬਿੱਲੀਆਂ ਨੇ, ਫੌਕਸ ਹੈ, ਜੈਕੋਲ ਹੈ। ਇਹ ਸਾਰੇ ਜਿਹੜੇ ਵੀ ਜਾਨਵਰ ਕੁੱਤਿਆਂ ਤੋਂ ਇਲਾਵਾ ਹੁੰਦੇ ਨੇ, ਉਹਨਾਂ ਵਿੱਚ ਵੀ Rabies ਦਾ ਵਾਇਰਸ ਹੁੰਦਾ ਹੈ ਤੇ ਜੇ ਇਹ Rabies virus ਇਹਨਾਂ ਜਾਨਵਰਾਂ ਦੇ ਕੱਟਣ ਨਾਲ ਕਿਸੇ ਵੀ ਇਨਸਾਨ ਨੂੰ ਸੰਕਰਮਿਤ ਕਰ ਸਕਦਾ ਹੈ। ਤੇ ਕੁਝ ਕੰਟਰੀਜ਼ ਵਿੱਚ ਚਮਗਾਦੜ ਜਿਹੜੇ ਹੁੰਦੇ ਨੇ, ਬੈਟਸ, ਉਹਨਾਂ ਵਿੱਚ ਵੀ Rabies ਦਾ ਵਾਇਰਸ ਪਾਇਆ ਜਾਂਦਾ ਹੈ ਤੇ ਚਮਗਾਦੜ ਦੀ ਬਾਈਟ ਨਾਲ ਵੀ ਇਹ Rabies ਦਾ ਇਨਫੈਕਸ਼ਨ ਮਨੁੱਖਾਂ ਵਿੱਚ ਆ ਸਕਦਾ ਹੈ।
ਜੀ, ਇੱਕ ਹੋਰ ਮੈਂ ਤੁਹਾਡੇ ਤੋਂ ਜ਼ਰੂਰ ਇਹ ਜਾਣਕਾਰੀ ਲੈਣਾ ਚਾਹਾਂਗੀ ਡਾਕਟਰ ਅਕਸ਼ਦੀਪ ਕਿ ਜੇਕਰ ਕਿਸੇ ਨੂੰ Rabies ਫੈਲਦਾ ਹੈ ਜਾਂ ਕਿਸੇ ਜਾਨਵਰ ਦੇ ਕੱਟਣ ਤੋਂ ਬਾਅਦ Rabies ਫੈਲਣ ਦਾ ਡਰ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਵਿਅਕਤੀ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਆ ਸਿੰਪਟਮਸ ਨਜ਼ਰ ਆਉਂਦੇ ਨੇ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਜੀ, ਸਭ ਤੋਂ ਪਹਿਲਾਂ ਤਾਂ ਕਿਸੇ ਵੀ Rabies ਇਨਫੈਕਟਡ ਜਾਨਵਰ ਦੀ ਬਾਈਟ ਤੋਂ ਬਾਅਦ ਜਿਹੜਾ ਤੁਸੀਂ ਫਸਟ ਏਡ ਮੈਂਸ਼ਨ ਕੀਤਾ ਹੈ, ਜੇ ਤੁਸੀਂ ਉਹ ਫਸਟ ਏਡ ਕੀਤਾ ਹੈ ਤਾਂ Rabies ਦੇ ਇਨਫੈਕਸ਼ਨ ਦੇ ਹੋਣ ਦੇ ਚਾਂਸਸ ਬਹੁਤ ਘਟ ਜਾਂਦੇ ਨੇ।
ਹੂੰ
ਸਪੈਸ਼ਲੀ ਜੇ ਕਿਸੇ ਵੀ ਪੇਸ਼ੈਂਟ ਨੇ ਇੰਜੈਕਸ਼ਨਸ ਜਿਹੜੇ ਹੈ Rabies ਦੇ ਲਿੱਤੇ ਨੇ ਤੇ ਉਹਦੀਆਂ Rabies ਦੇ ਇਨਫੈਕਸ਼ਨ ਨਾਲ ਜਾਂ ਸਿੰਪਟਮਸ ਆਉਣ ਦੇ ਚਾਂਸਸ ਬਹੁਤ ਘਟ ਜਾਂਦੇ ਨੇ। ਲੇਕਿਨ ਜੇ ਕੋਈ ਫਸਟ ਏਡ ਨਹੀਂ ਮਿਲਿਆ ਹੈ, ਇੰਜੈਕਸ਼ਨਸ ਨਹੀਂ ਮਿਲੇ ਹੈ, ਤੇ Rabies ਦਾ ਜਿਹੜਾ ਇਨਕਿਊਬੇਸ਼ਨ ਪੀਰੀਅਡ ਜਿਹਨੂੰ ਕਹਿੰਦੇ ਨੇ ਕਿ ਇਨਫੈਕਸ਼ਨ ਤੋਂ ਲੈ ਕੇ ਸਿੰਪਟਮਸ ਆਉਣ ਦਾ ਜਿਹੜਾ ਸਮਾਂ ਹੁੰਦਾ ਹੈ, ਉਹ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਤੱਕ ਹੋ ਸਕਦਾ ਹੈ ਤੇ ਕੁਝ ਐਕਸੈਪਸ਼ਨਲ ਕੇਸਸ ਵਿੱਚ ਇਹ ਸਾਲਾਂ ਦਾ ਟਾਈਮ ਵੀ ਲੈ ਸਕਦਾ ਹੈ। ਇਹ ਵਾਇਰਸ ਜਦੋਂ ਸਿੰਪਟਮਸ ਕਰਦਾ ਹੈ ਤਾਂ ਸ਼ੁਰੂ ਵਿੱਚ ਕਾਫੀ ਨਾਨ ਸਪੈਸੀਫਿਕ ਸਿੰਪਟਮ ਜਿਵੇਂ ਸਿਰ ਦਰਦ, ਬਾਡੀ ਏਕ, ਵੋਮਿਟਿੰਗਸ, ਘਬਰਾਹਟ, ਇਹ ਜਿਹੇ ਸਿੰਪਟਮਸ ਆਉਂਦੇ ਹੈ।
ਹੂੰ
ਉਸ ਤੋਂ ਬਾਅਦ ਜਦੋਂ ਇਹ ਵਾਇਰਸ ਪੂਰੀ ਬਾਡੀ ਵਿੱਚ ਫੈਲਦਾ ਹੈ, ਇਹ ਬੇਸਿਕਲੀ ਇੱਕ ਦਿਮਾਗ ਨੂੰ ਇਨਫੈਕਟ ਕਰਨ ਵਾਲਾ ਵਾਇਰਸ ਹੈ, ਜਿਹਨੂੰ ਬ੍ਰੇਨ ਔਰ ਸਪਾਈਨਲ ਕਾਰਡ ਕਹਿੰਦੇ ਨੇ, ਜੋ ਕਿ ਸਾਡਾ ਸਾਰਾ ਨਸਾਂ ਦਾ ਜੋ ਸਿਸਟਮ ਹੁੰਦਾ ਹੈ ਬਾਡੀ ਦਾ, ਉਹਦੇ ਵਿੱਚ ਇਹ ਇਨਫੈਕਸ਼ਨ ਕਰਦਾ ਹੈ, ਜਿਹਦੇ ਕਰਕੇ ਬਾਅਦ ਚ ਪੇਸ਼ੈਂਟਸ ਨੂੰ ਪੈਰਾਲਿਸਿਸ, ਕੋਮਾ ਹੋ ਸਕਦਾ ਹੈ। ਐਂਡ ਇਹ ਇੱਕ ਹੰਡਰਡ ਪਰਸੈਂਟ ਫੇਟਲ ਬਿਮਾਰੀ ਹੈ। ਨੀਅਰਲੀ ਕਿਸੇ ਨੂੰ ਵੀ ਜੇ ਸਿੰਪਟਮਸ ਆਣੇ ਸ਼ੁਰੂ ਹੋ ਜਾਣ ਤੇ ਉਹਦਾ ਬਚਣਾ ਨੀਅਰਲੀ ਇੰਪੋਸੀਬਲ ਹੋ ਜਾਂਦਾ ਹੈ। ਜਦੋਂ ਦਿਮਾਗ ਸਾਰਾ ਇਨਫੈਕਟ ਹੈ, ਨਰਵਸ ਸਿਸਟਮ ਸਾਰਾ ਇਨਫੈਕਟ ਹੋ ਜਾਂਦਾ ਹੈ, ਤਾਂ ਬਾਡੀ ਦਾ ਸਾਹ ਲੈਣ ਦਾ ਰੈਸਪੀਰੇਟਰੀ ਔਰ ਕਾਰਡੀਓਲੋਜੀ ਦਾ ਸਿਸਟਮ ਵੀ ਬੰਦ ਹੋ ਜਾਂਦਾ ਹੈ ਐਂਡ ਅਲਟੀਮੇਟਲੀ ਪੇਸ਼ੈਂਟ the Rabies ਨਾਲ ਡੈਥ ਹੋ ਜਾਂਦੀ ਹੈ।
ਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣ ਲੈਂਦੇ ਹਾਂ ਸਭ ਤੋਂ ਪਹਿਲਾਂ। ਹਾਂਜੀ, ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਨਮਸਕਾਰ ਮੈਡਮ, ਦਰਸ਼ਨਪਾਲ ਬੋਲ ਰਿਹਾ ਸੀ ਮੈਡਮ ਮੁਕਤਸਰ ਤੋਂ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੈਂ ਮੈਡਮ ਮੈਡਮ ਡਾਕਟਰ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ ਮੈਡਮ, ਅਸਲ ਜੇ ਹੁਣ ਸੁਬਾਹ ਪੰਜ ਸਾਢੇ ਪੰਜ ਵਜੇ ਅੰਧੇਰਾ ਹੁੰਦਾ ਤੇ ਅਸੀਂ ਯਾਨੀ ਕਿ ਜਦੋਂ ਸੈਰ ਨੂੰ ਜਾਂਦੇ ਹਾਂ ਤੇ ਅਵਾਰਾ ਕੁੱਤੇ ਬਹੁਤ ਹੁੰਦੇ ਹੈ, ਤੇ ਅਗਰ ਕੋਈ ਕੁੱਤਾ ਕੱਟ ਲੈਂਦਾ ਉਸ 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 ਮੌਕੇ ਤੇ ਡਾਕਟਰੀ ਸਹਾਇਤਾ ਸਾਨੂੰ ਨਾ ਮਿਲੇ ਤੇ ਉਸ ਤੇ ਅਸੀਂ ਦੇਸੀ ਇਲਾਜ ਕੀ ਕਰ ਸਕਦੇ ਹਾਂ?
ਜੀ, ਬਣੇ ਰਹੋ ਸਾਡੇ ਨਾਲ, ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਹੈ। ਸੋ ਡਾਕਟਰ ਅਕਸ਼ਦੀਪ, ਇਹ ਜਿਹੜਾ ਸਵਾਲ ਬਹੁਤ ਇੰਪੋਰਟੈਂਟ ਵੀ ਹੈ ਲੋਕਾਂ ਦੇ ਲਈ ਜਾਣਨਾ, ਲੇਕਿਨ ਤੁਸੀਂ ਇਹਦੇ ਬਾਰੇ ਜ਼ਰੂਰ ਦੱਸੋ ਕਿ ਜੇਕਰ ਅਜਿਹੇ ਸਮੇਂ ਦੇ ਵਿੱਚ ਕੋਈ ਅਵਾਰਾ ਕੁੱਤੇ ਦੇ ਕੱਟਣ ਨਾਲ ਡੌਗ ਬਾਈਟ ਹੋਵੇ ਤਾਂ ਸਭ ਤੋਂ ਪਹਿਲਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ ਜਦੋਂ ਡਾਕਟਰੀ ਸਹਾਇਤਾ ਮੌਕੇ ਤੇ ਨਾ ਮੌਜੂਦ ਹੋਵੇ?
ਜੀ, ਇਹ ਇੱਕ ਬਹੁਤ ਵਧੀਆ ਸਵਾਲ ਕੀਤਾ ਗਿਆ ਹੈ।
ਹੂੰ
ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਆਪਣੀ ਰਿਪੋਰਟ ਵਿੱਚ ਵੀ ਕਿ ਫਸਟ ਏਡ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੁੰਦਾ ਹੈ ਕਿਸੇ ਵੀ ਡੌਗ ਬਾਈਟ ਤੋਂ ਬਾਅਦ ਜੋ ਫਸਟ ਏਡ ਦੇਣਾ ਹੈ।
ਹੂੰ
ਤੁਸੀਂ ਉਹਦੇ ਉੱਪਰ ਕਾਫੀ ਅਸੀਂ ਦੇਖਦੇ ਹਾਂ ਪੇਸ਼ੈਂਟਸ ਕਦੇ ਕੋਈ ਹਲਦੀ ਲਗਾਉਂਦੇ ਹੈ, ਕੋਈ ਹੋਰ ਮਸਾਲੇ ਲਗਾਉਂਦੇ ਨੇ, ਤੇ ਇਹ ਬਿਲਕੁਲ ਨਹੀਂ ਕਰਨਾ ਹੁੰਦਾ। ਤੁਸੀਂ ਸਿਰਫ ਜਿੱਥੇ ਵੀ ਡੌਗ ਨੇ ਬਾਈਟ ਕੀਤਾ ਹੈ ਉਹਨੂੰ ਰਨਿੰਗ ਵਾਟਰ ਦੇ ਵਿੱਚ, ਮਤਲਬ ਟੈਪ ਦੇ ਥੱਲੇ ਰਨਿੰਗ ਵਾਟਰ ਦੇ ਵਿੱਚ ਸਾਬਣ ਔਰ ਪਾਣੀ ਦੇ ਨਾਲ ਪੰਦਰਾਂ ਮਿੰਟ ਕੰਟੀਨਿਊਸਲੀ ਉਹਨੂੰ ਧੋਣਾ ਹੈ, ਤਾਂ ਕਿ ਉਹਦੇ ਸਲਾਈਵਾ ਜੋ ਕਿ ਕੁੱਤੇ ਦਾ ਥੁੱਕ ਹੈ ਉਹਦਾ ਕੋਈ ਵੀ ਕਣ ਉਸ ਵੂੰਡ ਵਿੱਚ ਨਾ ਰਹਿ ਜਾਏ।
ਹੂੰ
ਤਾਂ ਉਹਦਾ ਸਭ ਤੋਂ ਪਹਿਲਾਂ ਤੁਸੀਂ ਡਾਕਟਰੀ ਇਲਾਜ ਸੀਕ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਉਸ ਵੂੰਡ ਨੂੰ ਪੰਦਰਾਂ ਮਿੰਟ ਰਨਿੰਗ ਵਾਟਰ ਦੇ ਨੀਚੇ ਸਾਬਣ ਔਰ ਪਾਣੀ ਦੇ ਨਾਲ ਉਸ ਨੂੰ ਚੰਗੀ ਤਰ੍ਹਾਂ ਧੋਣਾ ਹੈ। ਉਹਦੇ ਉੱਪਰ ਕੁਝ ਨਹੀਂ ਲਗਾਉਣਾ, ਕੋਈ ਬੀਟਾਡਿਨ ਨਹੀਂ ਲਗਾਉਣੀ, ਕੁਝ ਨਹੀਂ ਲਗਾਉਣਾ, ਸਿਰਫ ਸੋਪ ਵਾਟਰ ਨਾਲ ਉਹਨੂੰ ਧੋਣਾ ਹੈ। ਉਸ ਤੋਂ ਬਾਅਦ ਜੇ ਕੋਈ ਇਹੋ ਜਿਹਾ ਔਡ ਆਵਰ ਹੈ, ਜਿਵੇਂ ਕਿ ਸਵੇਰ ਦਾ ਟਾਈਮ ਹੈ ਜਦੋਂ ਤੁਹਾਡੇ ਕੋਲ ਡਾਕਟਰੀ ਸਹਾਇਤਾ ਅਵੇਲੇਬਲ ਨਹੀਂ ਹੈ, ਜੇ ਉਹ ਬਾਈਟ ਬਹੁਤ ਡੀਪ ਹੈ ਤੇ ਤੁਸੀਂ ਕਿਸੇ ਵੀ ਨੀਅਰੈਸਟ ਆਪਣੇ ਸਰਕਾਰੀ ਹਸਪਤਾਲ ਵਿੱਚ ਜਾ ਕੇ ਐਮਰਜੈਂਸੀ ਦੇ ਵਿੱਚ ਰਿਪੋਰਟ ਕਰਨਾ ਹੈ। ਐਮਰਜੈਂਸੀ ਦੇ ਵਿੱਚ ਤੁਹਾਨੂੰ Rabies ਦਾ ਪਹਿਲਾ ਇੰਜੈਕਸ਼ਨ ਲਗਵਾਉਣਾ ਹੈ ਤੇ ਇੰਜੈਕਸ਼ਨ ਦੇ ਨਾਲ ਨਾਲ ਇੱਕ ਟੈਟਨਸ ਦਾ ਇੰਜੈਕਸ਼ਨ ਲਗਵਾਉਣਾ ਹੈ, ਨਾਲ ਦੀ ਨਾਲ ਇੱਕ Rabies ਨੂੰ ਦਾ ਵਾਇਰਸ ਖਤਮ ਕਰਨ ਵਾਲੀ ਇੱਕ ਇੰਜੈਕਸ਼ਨ ਹੁੰਦੀ ਹੈ ਜਿਹਨੂੰ ਇਮਿਊਨੋਗਲੋਬੁਲਿਨ ਕਹਿੰਦੇ ਹੈ, ਆਰ ਬੀ ਆਈ ਜੀ ਕਹਿੰਦੇ ਹੈ, ਜੋ ਕਿ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਐਮਰਜੈਂਸੀ ਵਿੱਚ ਅਵੇਲੇਬਲ ਹੁੰਦੀ ਹੈ। ਉਹ ਦਵਾਈ ਨੂੰ ਜਿੱਥੇ ਕੁੱਤੇ ਨੇ ਕੱਟਿਆ ਹੈ ਜਾਂ ਜਿੱਥੋਂ ਵੀ ਬਲੀਡਿੰਗ ਹੋਈ ਹੈ, ਉਸ ਦਵਾਈ ਨੂੰ ਉਸ ਚੋਟ ਦੇ ਆਸ-ਪਾਸ ਇੰਜੈਕਟ ਕੀਤਾ ਜਾਂਦਾ ਹੈ ਤੇ ਉਸ ਨਾਲ Rabies ਦੇ ਹੋਣ ਦੇ ਚਾਂਸਸ ਬਹੁਤ ਘੱਟ ਜਾਂਦੇ ਨੇ।
ਜੀ ਬਿਲਕੁਲ। ਇੱਕ ਹੋਰ ਇੰਪੋਰਟੈਂਟ ਸਵਾਲ ਮੈਂ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹੂੰਗੀ ਕਿ ਦਰਸ਼ਕਾਂ ਲਈ ਵੀ ਜਾਣਨਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਵੀ ਪੈਟਸ ਰੱਖਦੇ ਨੇ, ਪਾਲਤੂ ਜਾਨਵਰ ਰੱਖੇ ਹੁੰਦੇ ਨੇ, ਕਿਉਂਕਿ ਜਾਨਵਰਾਂ ਦੇ ਸੰਕਰਮਿਤ ਹੋਣ ਦੇ ਬਾਰੇ ਵੀ ਘੱਟ ਪਤਾ ਲਗਾਇਆ ਜਾ ਸਕਦਾ, ਆਮ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਤਾਂ ਇਹਦੇ ਬਾਰੇ ਵੀ ਦੱਸੋ ਤੇ ਇਹ ਵੀ ਦੱਸੋ ਕਿ ਉਹਨਾਂ ਲੋਕਾਂ ਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜਿਨ੍ਹਾਂ ਦੇ ਘਰੇ ਪੈਟਸ ਰੱਖੇ ਹੋਣ।
ਜੀ, ਇਹ ਇਹ ਲੋਕਾਂ ਵਿੱਚ ਬਹੁਤ ਵੱਡਾ ਮਿੱਥ ਹੈਗਾ ਕਿ ਕਿਸੇ ਪਾਲਤੂ ਜਾਨਵਰ ਦੇ ਕੱਟਣ ਨਾਲ Rabies ਨਹੀਂ ਹੋ ਸਕਦਾ।
ਹੂੰ
ਇਹ ਇਹ ਗਲਤ ਵਿਚਾਰ ਹੁੰਦਾ ਹੈ। ਪਾਲਤੂ ਜਾਨਵਰ ਵੀ Rabies ਦਾ ਇਨਫੈਕਸ਼ਨ ਕੈਚ ਕਰ ਸਕਦੇ ਨੇ, ਉਹ ਹੋਰ ਜਾਨਵਰਾਂ ਤੋਂ ਉਹਨਾਂ ਨੂੰ Rabies ਦਾ ਵਾਇਰਸ ਮਿਲ ਸਕਦਾ ਹੈ ਤੇ ਪਾਲਤੂ ਜਾਨਵਰ ਜਦੋਂ ਕਿਸੇ ਵੀ Rabies ਦੇ ਇਨਫੈਕਸ਼ਨ ਨਾਲ ਉਸ ਜਾਨਵਰ ਨੂੰ ਇਨਫੈਕਸ਼ਨ ਹੁੰਦੀ ਹੈ ਤਾਂ ਉਹ ਜਾਨਵਰ ਥੋੜਾ ਅਗਰੈਸਿਵ ਹੋ ਜਾਂਦਾ ਹੈ।
ਹੂੰ ਹੂੰ
ਅਗਰੈਸਿਵ ਹੋਣ ਕਰਕੇ ਉਹ ਜਾਨਵਰ ਅਨਪ੍ਰੋਵੋਕਡ, ਜਿਹਨੂੰ ਬਿਲਕੁਲ ਨਾ ਛੇੜਨ ਤੇ ਵੀ ਉਹ ਬਾਈਟ ਕਰ ਸਕਦਾ ਹੈ।
ਹੂੰ
ਉਹ ਅਗਰੈਸਿਵ ਜਾਨਵਰ ਜੇ ਅਨਪ੍ਰੋਵੋਕਡ ਬਾਈਟਸ ਕਰ ਰਿਹਾ ਹੈ, ਉਹ ਆਪਣੇ ਯੂਜੂਅਲ ਬਿਹੇਵੀਅਰ ਤੋਂ ਅਬਨੋਰਮਲੀ ਐਕਟ ਕਰ ਰਿਹਾ ਹੈ, ਤਾਂ ਉਹ ਪਾਲਤੂ ਜਾਨਵਰ ਵੀ Rabies ਦਾ ਸ਼ਿਕਾਰ ਹੋ ਸਕਦਾ ਹੈ। ਤੇ ਇਹ ਸਾਰਿਆਂ ਨੂੰ ਹਿਦਾਇਤ ਹੈ ਕਿ ਆਪਣੇ ਜਾਨਵਰਾਂ ਨੂੰ, ਜੋ ਵੀ ਘਰੇ ਪੈਟਸ ਰਹਿੰਦੇ ਨੇ, ਉਹਨਾਂ ਨੂੰ ਟਾਈਮਲੀ ਵੈਟਰਨਰੀ ਵਿਜ਼ਿਟਸ ਤੇ ਲੈ ਕੇ ਜਾਣ ਤੇ ਟਾਈਮਲੀ ਉਹਨਾਂ ਨੂੰ Rabies ਨਾਲ ਵੈਕਸੀਨੇਟ ਕਰਾਇਆ ਜਾਏ। ਤੇ ਜੇ Rabies ਦੀ ਵੈਕਸੀਨੇਸ਼ਨ ਉਸ ਜਾਨਵਰ ਨੂੰ ਮਿਲੀ ਹੋਈ ਹੈ ਤੇ ਉਹ ਉਸ ਜਾਨਵਰ ਨੂੰ Rabies ਦਾ ਇਨਫੈਕਸ਼ਨ ਹੋਣ ਦੇ ਚਾਂਸਸ ਬਹੁਤ ਘੱਟ ਜਾਂਦੇ ਨੇ।
ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦਾ ਵੀ ਸਵਾਲ ਜਾਣਦੇ ਹਾਂ। ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪੱਟੀ ਬੋਹੇ ਮਾਜਰਾ ਜੀ।
ਹਾਂਜੀ।
ਜੀ, ਮੈਂ ਇਹ ਪੁੱਛਣਾ ਚਾਹੁੰਦਾ ਸੀਗਾ ਜੀ, ਜਦੋਂ ਮੰਨ ਲਓ ਕੋਈ ਕੁੱਤਾ ਕੋਈ ਬੱਚੇ ਨੂੰ ਕੱਟ ਲੈਂਦਾ ਜਾਂ ਮੈਨੂੰ ਕੱਟ ਲੈਂਦਾ, ਵੱਡੇ ਬੰਦੇ ਨੂੰ ਕੱਟ ਲੈਂਦਾ, ਤੇ ਜਿਵੇਂ ਹੁਣ ਤੁਸੀਂ ਟੈਕਸਟ ਮੈਂ ਦੇਖ ਰਿਹਾ ਸੀ ਤੁਸੀਂ ਚਲਾ ਰਹੇ ਸੀਗੇ ਵੀ ਉਹ ਦਸ ਮਿੰਟਾਂ ਤੱਕ ਉਹਨੂੰ ਪਾਣੀ ਨਾਲ ਧੋਵੋ, ਹਨਾ?
ਹੂੰ ਜੀ।
ਤੇ ਉਹ ਇੱਕ ਜਿਹੜਾ ਇਹ ਠੀਕ ਹੈ, ਇਹ ਚੀਜ਼ ਆਪਾਂ ਕਰ ਸਕਦੇ ਹਾਂ, ਪਰ ਕੋਈ ਡਾਕਟਰ ਸਾਹਿਬ ਸਾਨੂੰ ਇਹ ਦੱਸੋਗੇ, ਕਿਉਂਕਿ ਮੇਰੀ ਗਲੀ ਦੇ ਵਿੱਚ ਵੀ ਪੰਜ ਸੱਤ ਇਹੋ ਜਿਹੇ ਸਟਰੀਟ ਡੋਗ ਰਹਿੰਦੇ ਹੀ ਰਹਿੰਦੇ ਆ, ਤੇ ਉਹ ਮਤਲਬ ਹੁਣ ਜਿਵੇਂ ਗਰਮੀਆਂ ਨਿਕਲ ਕੇ ਗਈਆਂ ਉਦੋਂ, ਕਿਉਂਕਿ ਜਿੰਨੀ ਇੱਕ ਡੋਜ਼ ਹੁੰਦੀ ਹੈ, ਹਨਾ, ਉਹਨਾਂ ਨੂੰ ਵਿਚਾਰਿਆਂ ਨੂੰ ਰੋਟੀ ਪਾਣੀ ਕੋਈ ਨਹੀਂ ਪਾਉਂਦਾ ਗਾ, ਉਹ ਮਾੜੀ ਮੋਟੀ ਕੋਈ ਬੁਰਕੀ ਉਹਨਾਂ ਨੂੰ ਸਿੱਟ ਦਿੰਦਾ ਤਾਂ ਉਹ ਖਾ ਲੈਂਦੇ ਤੇ ਰਹਿੰਦੇ ਉਹ ਵਿਚਾਰਾ ਦਿਨ ਸਾਰਾ ਦਿਨ ਭੁੱਖੇ ਹੀ ਹੈ, ਤੇ ਇਸ ਕਰਕੇ ਫਿਰ ਉਹ ਜੋ ਕੁਛ ਉਹਨਾਂ ਦੇ ਅੱਗੇ ਆਉਂਦਾ ਉਹ ਇਸ ਕਰਕੇ ਅਟੈਕ ਚਲੋ ਕਰਦੇ ਆ। ਚਲੋ ਇਹ ਤਾਂ ਜਿਹੜਾ ਤੁਸੀਂ ਪਾਣੀ ਵਾਲਾ ਮਸਲਾ ਹੈ ਜੀ, ਪਾਣੀ ਨਾਲ ਉਹ ਜ਼ਖਮ ਨੂੰ ਧੋਵੋ, ਕੋਈ ਇਹੋ ਜਿਹਾ ਕੋਈ ਸਾਨੂੰ ਘਰੇਲੂ ਨੁਸਖਾ ਦੱਸੋ ਵੀ ਜਿਹਦੇ ਡਾਕਟਰ ਤੱਕ ਪਹੁੰਚਦੇ ਪਹੁੰਚਦੇ ਇੱਕ ਤਾਂ ਉਹ ਜਿਹੜਾ ਚਾਹੇ ਉਹ ਹਲਕਾਪਨ ਉਹਦਾ ਅੱਗੇ ਨਾ ਵਧੇ, ਨੰਬਰ ਦੋ ਤੇ ਜਾਨ ਬਚ ਸਕੇ। ਪਾਣੀ ਵਾਲਾ ਨੁਸਖਾ ਬਹੁਤ ਘੱਟ ਉਦੋਂ ਦਿਮਾਗ 'ਚ ਰਹਿੰਦਾ ਵੀ ਇਹਨੂੰ ਹੁਣ ਆਪਾਂ ਟੂਟੀ ਕੋਲੇ ਲੈ ਕੇ ਚੱਲ ਗਏ, ਹਨਾ ਜੀ, ਆਪਾਂ ਕੀ ਕਰਦੇ ਹਾਂ, ਉਹਨੂੰ ਚੱਕ ਕੇ ਗੋਦੀ ਚੱਕ ਕੇ ਡਾਕਟਰ ਕੋਲੇ ਹੀ ਭੱਜਦੇ ਹਾਂ। ਕੋਈ ਇਹੋ ਜਿਹੀ ਚੀਜ਼ ਜਿਹੜੀ ਆਪਾਂ ਨੂੰ ਹਮੇਸ਼ਾ ਘਰ ਦੇ ਵਿੱਚ ਰੱਖੀਏ ਜਾਂ ਜਿੱਥੇ ਆਪਾਂ ਨੂੰ ਪਤਾ ਛੋਟੇ ਬੱਚੇ ਆ, ਕੋਈ ਉਹ ਤਰੀਕਾ ਸਾਨੂੰ ਜ਼ਰੂਰ ਦੱਸੋ ਜੀ।
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ। ਸੋ ਡਾਕਟਰ ਅਕਸ਼ਦੀਪ, ਪਾਣੀ ਦਾ ਜਿਹੜਾ ਇੱਕ ਸਭ ਤੋਂ ਵਧੀਆ ਇਹੀ ਤਰੀਕਾ ਹੈ ਕਿ ਪਾਣੀ ਦੇ ਨੀਚੇ, ਰਨਿੰਗ ਵਾਟਰ ਦੇ ਨੀਚੇ ਉਸ ਜਗ੍ਹਾ ਨੂੰ ਰੱਖਣਾ ਚਾਹੀਦਾ ਹੈ ਤਾਂ ਕਿ ਉਹ ਸਾਰੇ ਕੀਟਾਣੂ ਨਾ ਫੈਲਣ ਅੱਗੇ ਸਰੀਰ ਦੇ ਵਿੱਚ। ਇਸ ਤੋਂ ਇਲਾਵਾ ਕੋਈ ਹੋਰ ਵੀ ਤਰੀਕਾ ਹੈ ਜੋ ਘਰ ਦੇ ਵਿੱਚ ਅਪਣਾਇਆ ਜਾ ਸਕਦਾ ਹੈ ਡਾਕਟਰੀ ਇਲਾਜ ਤੋਂ ਪਹਿਲਾਂ?
ਜੀ ਨਹੀਂ, ਇਹਦਾ ਜਵਾਬ ਇਹੀ ਹੈ ਕਿ ਤੁਸੀਂ ਘਰੇ ਇਹੋ ਜਿਹੀ ਕੋਈ ਦਵਾਈ, ਕੋਈ ਬੀਟਾਡਿਨ, ਕੋਈ ਆਇੰਟਮੈਂਟ, ਕੋਈ ਘਰੇਲੂ ਨੁਸਖਾ ਉਸ ਚੋਟ ਦੇ ਉੱਪਰ ਨਹੀਂ ਲਗਾ ਸਕਦੇ ਹੋ ਜਿਹਦੇ ਨਾਲ Rabies ਦਾ ਜਿਹੜਾ ਵਾਇਰਸ ਹੈ ਉਹ ਫੈਲਣ ਤੋਂ ਬਚ ਸਕੇ। ਇਹਦਾ ਸਿਰਫ ਇੱਕੋ ਇੱਕ ਇਲਾਜ ਹੈ। ਜਦੋਂ ਵੀ ਧਿਆਨ ਰੱਖਿਆ ਜਾਏ, ਜਦੋਂ ਵੀ ਇਹੋ ਜਿਹਾ ਕੋਈ ਇਨਸੀਡੈਂਟ ਜਾਂ ਐਕਸੀਡੈਂਟ ਹੋ ਜਾਏ ਜਾਂ ਕੁੱਤੇ ਕੋਈ ਬੱਚੇ ਨੂੰ ਕੱਟ ਲਵੇ ਜਾਂ ਕਿ ਈਵਨ ਇੱਕ ਛੋਟਾ ਜਿਹਾ ਸਕ੍ਰੈਚ ਕਿਸੇ ਜਾਨਵਰ ਦੇ ਨੇਲਸ ਤੋਂ ਜਾਂ ਉਹਦੇ ਦੰਦਾਂ ਤੋਂ, ਉਹ ਛੋਟਾ ਜਿਹਾ ਸਕ੍ਰੈਚ ਵੀ ਜੇ ਹੋਵੇ, ਉਹਦੇ ਉੱਪਰ ਵੀ it is advised ਕਿ ਉਹਦੇ ਉੱਪਰ ਬੀਟਾਡਿਨ ਦੀ ਬਜਾਏ ਸਿਰਫ ਰਨਿੰਗ ਵਾਟਰ ਔਰ ਸੋਪ ਦੇ ਨਾਲ ਉਹਨੂੰ ਧੋਤਾ ਜਾਵੇ। ਤੁਸੀਂ ਘਰੇ ਕੋਈ ਇਹੋ ਜਿਹਾ ਕੋਈ ਘਰੇਲੂ ਨੁਸਖਾ ਨਹੀਂ ਕਰ ਸਕਦੇ ਹੋ ਜਿਹਦੇ ਨਾਲ Rabies ਦੇ ਵਾਇਰਸ ਦਾ ਅਸਰ ਬਾਡੀ ਤੇ ਘਟ ਸਕੇ। ਤੇ ਜਦ ਤੱਕ ਤੁਸੀਂ ਡਾਕਟਰ ਕੋਲ ਨਹੀਂ ਪਹੁੰਚਦੇ, ਤੁਸੀਂ ਸਿਰਫ ਉਸ ਚੋਟ ਨੂੰ ਪਾਣੀ ਔਰ ਸਾਬਣ ਨਾਲ ਧੋਣਾ, ਉਹਦੇ ਉੱਪਰ ਕੁਝ ਨਹੀਂ ਲਗਾਉਣਾ, ਕੋਈ ਘਰੇਲੂ ਮਸਾਲਾ, ਕੋਈ ਹਲਦੀ, ਕੋਈ ਪੇਸਟ, ਕੋਈ ਟੂਥਪੇਸਟ, ਕੋਈ ਘਰ ਦੀ ਕੋਈ ਚੀਜ਼ ਉਸ ਵੂੰਡ ਦੇ ਉੱਪਰ ਨਹੀਂ ਲਗਾਣੀ। ਉਹ ਬਜਾਏ ਹੈਲਪ ਕਰਨ ਦੇ ਉਹ ਚੀਜ਼ ਨੁਕਸਾਨ ਕਰ ਸਕਦੀ ਹੈ। ਉਹ ਵਾਇਰਸ ਨੂੰ ਉਸ ਚੋਟ ਦੇ ਅੰਦਰ ਹੀ ਕੰਟੇਨ ਕਰਕੇ ਉਹਨੂੰ ਹੋਰ ਫੈਲਾ ਸਕਦੀ ਹੈ।
ਜੀ ਬਿਲਕੁਲ ਡਾਕਟਰ ਅਕਸ਼ਦੀਪ, ਇਹਦੇ ਵਿੱਚ ਮੈਂ ਜ਼ਰੂਰ ਇੱਕ ਹੋਰ ਸਵਾਲ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹੂੰਗੀ। ਦਰਸ਼ਕਾਂ ਦੇ ਵੱਲੋਂ ਵੀ ਉਹਦਾ ਜਿਹੜਾ ਬਹੁਤ ਸਾਰੇ ਉਹਨਾਂ ਦੇ ਮਨ ਦੇ ਵਿੱਚ ਸਵਾਲ ਆ ਰਿਹਾ ਹੈ ਕਿ ਜਿਸ ਤਰ੍ਹਾਂ ਕੋਈ ਅਵਾਰਾ ਕੁੱਤੇ ਦੇ ਵੱਲੋਂ ਬਾਈਟ ਕੀਤਾ ਜਾਵੇ, ਲੇਕਿਨ ਲੱਕੀਲੀ ਉਹ ਇਨਸਾਨ ਬਚ ਜਾਵੇ ਤੇ ਕੁੱਤੇ ਦਾ ਜੋ ਦੰਦ ਹੈ ਉਹ ਸਕਿਨ ਦੇ ਉੱਤੇ ਲੱਗ ਜਾਵੇ ਲੇਕਿਨ ਅੰਡਰ ਡੀਪ ਕੱਟ ਨਾ ਹੋਵੇ, ਉਸ ਸਮੇਂ ਵੀ Rabies ਫੈਲਣ ਦਾ ਜਿਹੜਾ ਖਤਰਾ ਹੁੰਦਾ ਹੈ ਜਾਂ ਫਿਰ ਉਹਦੇ ਵਿੱਚ ਸਿਰਫ ਇਹਤਿਆਤ ਹੀ ਵਰਤੇ ਜਾ ਸਕਦੇ ਨੇ?
ਜੀ ਬਿਲਕੁਲ, Rabies ਇੱਕ ਇਹੋ ਜਿਹੀ ਬਿਮਾਰੀ ਹੈ ਜਿਹਨੂੰ ਡਾਕਟਰਸ ਬਹੁਤ ਸੀਰੀਅਸਲੀ ਲੈਂਦੇ ਨੇ, ਕਿਉਂਕਿ ਜੇ ਇਹਦਾ ਸਿੰਪਟਮ ਆ ਜੇ ਤਾਂ ਇਹਦਾ ਰਿਜ਼ਲਟ ਹੰਡਰਡ ਪਰਸੈਂਟ ਫੇਟਲ ਹੁੰਦਾ ਹੈ।
ਹੂੰ
ਤਾਂ ਹੀ Rabies ਦੇ ਇਲਾਜ ਦੇ ਪ੍ਰੋਟੋਕਾਲਸ ਬਹੁਤ ਸਟ੍ਰਿਕਟ ਬਣਾਏ ਗਏ ਨੇ। ਹਾਲਾਂਕਿ ਜੇ ਕਿਸੇ ਕੁੱਤੇ ਦਾ ਥੁੱਕ ਇੰਟੈਕਟ ਸਕਿਨ ਦੇ ਉੱਪਰ ਵੀ ਲੱਗ ਜਾਵੇ, ਉਹਨੂੰ ਵੀ ਇਹ ਹਿਦਾਇਤ ਦਿੱਤੀ ਜਾਂਦੀ ਹੈ ਕਿ ਤੁਸੀਂ Rabies ਦੇ ਪੰਜ ਟੀਕੇ ਲਗਵਾਓ। ਚਾਹੇ ਉਸ ਕੁੱਤੇ ਨੇ ਤੁਹਾਡੀ ਸਕਿਨ ਦੇ ਉੱਪਰ ਸਿਰਫ ਚੱਟਿਆ ਹੋਵੇ ਤੇ ਉਹ ਕੁੱਤਾ ਪਾਲਤੂ ਨਾ ਹੋਵੇ, ਤਾਂ ਵੀ ਤੁਹਾਨੂੰ ਡਾਕਟਰ ਐਡਵਾਈਸ ਕਰਨਗੇ ਕਿ ਤੁਸੀਂ Rabies ਦੇ ਇੰਜੈਕਸ਼ਨ ਜ਼ਰੂਰ ਲਗਵਾਓ, ਕਿਉਂਕਿ ਇਹਦੇ ਵਿੱਚ ਜ਼ੀਰੋ ਪੁਆਇੰਟ ਇੱਕ ਪਰਸੈਂਟ ਰਿਸਕ ਦਾ ਵੀ ਚਾਂਸ ਨਹੀਂ ਹੁੰਦਾ ਹੈ। ਭਾਵੇਂ ਉਹ ਬਿਲਕੁਲ ਸਿਰਫ ਥੁੱਕ ਨਾਲ ਐਕਸਪੋਜ਼ਰ ਹੋਇਆ ਹੋਵੇ, ਭਾਵੇਂ ਬਾਈਟ ਨਾ ਵੀ ਹੋਈ ਹੋਵੇ, ਭਾਵੇਂ ਇੱਕ ਬਿਲਕੁਲ ਛੋਟੀ ਜਿਹੀ ਝਰੀਟ ਹੋਵੇ, ਤਾਂ ਵੀ ਉਹਨੂੰ ਪੰਜ ਟੀਕਿਆਂ ਦੀ ਹਿਦਾਇਤ ਹਮੇਸ਼ਾ ਦਿੱਤੀ ਜਾਂਦੀ ਹੈ, ਕਿਉਂਕਿ ਨੜਿਨਵੇਂ ਪਰਸੈਂਟ ਉਹ ਚਾਹੇ ਇਨਫੈਕਸ਼ਨ ਨਹੀਂ ਕਰੇਗਾ, ਲੇਕਿਨ ਜਿਹੜਾ ਇੱਕ ਪਰਸੈਂਟ ਰਿਸਕ ਹੈ ਇਨਫੈਕਸ਼ਨ ਦਾ, ਉਹ ਇੱਕ ਪਰਸੈਂਟ ਰਿਸਕ ਹੰਡਰਡ ਪਰਸੈਂਟ ਫੇਟਲ ਰਿਸਕ ਹੈ। ਉਹ ਇੱਕ ਪਰਸੈਂਟ ਜੇ ਸਿੰਪਟਮਸ ਆ ਗਏ ਤਾਂ ਪੇਸ਼ੈਂਟ ਦੀ ਡੈਥ ਵਿੱਚ ਅੰਜਾਮ ਹੁੰਦਾ ਹੈ। ਇਸ ਲਈ Rabies ਨੂੰ ਬਹੁਤ ਸੀਰੀਅਸਲੀ ਅਸੀਂ ਲੈਂਦੇ ਹਾਂ। ਕੋਈ ਜਾਨਵਰ ਚਾਹੇ ਪਾਲਤੂ ਹੈ, ਚਾਹੇ ਉਹ ਅਵਾਰਾ ਜਾਨਵਰ ਹੈ, ਉਹ ਭਾਵੇਂ ਤੁਹਾਡੀ ਸਕਿਨ ਦੇ ਉੱਪਰ ਤੁਸੀਂ ਉਹਨੂੰ ਖਾਣਾ ਖਿਲਾ ਰਹੇ ਹੋ, ਰੋਟੀ ਪਾ ਰਹੇ ਹੋ, ਉਹ ਤੁਹਾਡੀ ਸਕਿਨ ਦੇ ਉੱਪਰ ਸਿਰਫ ਜੀਭ ਨਾਲ ਸਿਰਫ ਚੱਟ ਵੀ ਲੈਂਦਾ ਹੈ ਤੇ ਸਕਿਨ ਦੇ ਉੱਪਰ ਕੋਈ ਚੋਟ ਨਹੀਂ ਹੈ, ਤਾਂ ਵੀ Rabies ਦੇ ਪੰਜ ਇੰਜੈਕਸ਼ਨ ਲਗਵਾਉਣਾ ਬਹੁਤ ਜ਼ਰੂਰੀ ਹੈ।
ਜੀ, ਤੇ ਇੱਕ ਹੋਰ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੂੰਗੀ, ਅਜਿਹੇ ਕੇਸਿਸ ਦੇ ਵਿੱਚ ਜੇਕਰ Rabies ਦਾ ਟੀਕਾ ਲਗਵਾਉਣ ਦੇ ਵਿੱਚ ਦੇਰੀ ਹੋਵੇ, ਕਿੰਨੇ ਸਮੇਂ ਦੇ ਵਿੱਚ Rabies ਦਾ ਟੀਕਾ ਲੱਗ ਜਾਣਾ ਚਾਹੀਦਾ ਹੈ? ਕਿਉਂਕਿ ਜੇਕਰ ਜਿਵੇਂ ਤੁਸੀਂ ਦੱਸਿਆ ਕਿ ਜੇਕਰ ਡੌਗ ਸਿਰਫ ਚੱਟਦਾ ਵੀ ਹੈ ਜਾਂ ਫਿਰ ਉਹਦਾ ਦੰਦ ਸਕਿਨ ਦੇ ਉੱਤੇ ਲੱਗਦਾ ਵੀ, ਉਸ ਕੇਸਿਸ ਦੇ ਵਿੱਚ ਲੋਕ ਇੰਨਾ ਧਿਆਨ ਨਹੀਂ ਦਿੰਦੇ, Rabies ਦਾ ਟੀਕਾ ਨਹੀਂ ਲਗਵਾਉਂਦੇ। ਕਿੰਨੇ ਸਮੇਂ ਦੇ ਵਿੱਚ ਇਹ ਟੀਕਾ ਲਗਵਾ ਲੈਣਾ ਚਾਹੀਦਾ ਹੈ?
ਸਭ ਤੋਂ ਆਈਡੀਅਲ ਜਿਹੜਾ ਸਮਾਂ ਹੈ ਉਹ ਹੈ ਐਸ ਸੂਨ ਐਸ ਪੋਸੀਬਲ, ਜਿੰਨੀ ਜਲਦੀ ਹੋ ਸਕੇ। ਲੇਕਿਨ ਜੇ ਬਹੁਤ ਮਾਈਨਰ ਵੂੰਡ ਹੈ, ਤੁਸੀਂ ਚੌਵੀ ਤੋਂ ਅੜਤਾਲੀ ਘੰਟੇ ਤੱਕ ਦੇ ਅੰਦਰ ਅੰਦਰ Rabies ਦਾ ਇੰਜੈਕਸ਼ਨ ਲਗਵਾ ਸਕਦੇ ਹੋ।
ਜੀ ਆ ਠੀਕ ਹੈ। ਸੋ ਇਸ ਤੋਂ ਇਲਾਵਾ ਜੇਕਰ Rabies ਫੈਲਣ ਤੋਂ ਰੋਕਣ ਦੇ ਕੀ ਤਕਨੀਕਾਂ ਜਿਹੜੀਆਂ ਹੋ ਸਕਦੀਆਂ ਨੇ, ਕਿਉਂਕਿ ਬਹੁਤ ਸਾਰੇ ਲੋਕ ਅਸੀਂ ਦੇਖਦੇ ਹਾਂ ਕਿ ਜਿਵੇਂ ਗਲੀਆਂ ਮੁਹੱਲਿਆਂ ਦੇ ਵਿੱਚ ਆਵਾਰਾ ਕੁੱਤੇ ਬਹੁਤ ਹੁੰਦੇ ਨੇ, ਕੋਈ ਲੋਕ ਉਹਨਾਂ ਨੂੰ ਰੋਟੀ ਦਿੰਦੇ ਨੇ ਜਾਂ ਫਿਰ ਖਾਣ ਦੇ ਲਈ ਕੋਈ ਵੀ ਹੋਰ ਸਮਾਨ, ਤਾਂ ਉਸ ਸਮੇਂ ਜੋ ਲੋਕ ਹੁੰਦੇ ਨੇ, ਕਈ ਵਾਰ ਉਹ ਮੋਹ ਦੇ ਵਿੱਚ ਆ ਕੇ ਉਹਨਾਂ ਨੂੰ ਹੱਥ ਲਗਾਉਂਦੇ ਨੇ ਜਾਂ ਫਿਰ ਬਹੁਤ ਸਾਰੀ, ਜਿਵੇਂ ਤੁਸੀਂ ਕਿਹਾ ਕਿ ਡੌਗ ਬਾਈਟ ਨਹੀਂ ਕਰਦਾ, ਡੌਗ ਚੱਟਦਾ ਵੀ ਹੈ, ਤਾਂ ਵੀ ਇਹ ਜਿਹੜਾ Rabies ਫੈਲ ਸਕਦਾ ਹੈ। ਉਸ ਸਮੇਂ ਕੀ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ ਕਿ ਉਹਨਾਂ ਲੋਕਾਂ ਨੂੰ ਵੀ ਇਹੀ ਜਿਹੜੀ ਹਦਾਇਤ ਮਿਲਣੀ ਚਾਹੀਦੀ ਹੈ ਕਿ ਉਹ ਵੀ ਜੇਕਰ ਜਾਣੇ ਅਣਜਾਣੇ ਦੇ ਵਿੱਚ ਉਹਨਾਂ ਨੇ ਇਹ ਕੰਮ ਕੀਤਾ ਵੀ ਹੈ ਤਾਂ Rabies ਦਾ ਟੀਕਾ ਲਗਵਾਉਣ?
ਜੀ, ਜਿਹੜੇ ਲੋਕਾਂ ਨੂੰ ਪਾਲਤੂ ਜਾਨਵਰਾਂ ਦਾ ਕੰਟੈਕਟ ਹੈ, ਜੇ ਉਹਨਾਂ ਨੂੰ ਜਾਨਵਰਾਂ ਨਾਲ ਬਹੁਤ ਲਗਾਵ ਹੈ, ਤਾਂ ਇਹ ਲੋਕੀ not just normal, ਜਿਹੜੇ ਲੋਕੀ ਨਾਰਮਲੀ ਐਨੀਮਲ ਹੈਂਡਲਰਸ ਦੀ ਕੈਟਾਗਰੀ ਵਿੱਚ ਆਉਂਦੇ, ਜਿਵੇਂ ਵੈਟਨਰੀ ਡਾਕਟਰ ਨੇ, ਜਿਨ੍ਹਾਂ ਦਾ ਐਨੀਮਲ ਹੈਂਡਲਿੰਗ ਵਿੱਚ ਕਾਫੀ ਜ਼ਿਆਦਾ ਐਕਸਪੋਜ਼ਰ ਹੈ, ਉਹਨਾਂ ਵਾਸਤੇ ਇੱਕ ਟੀਕਿਆਂ ਦਾ ਸਕੇਡਿਊਲ ਹੁੰਦਾ ਜਿਹਦੇ ਵਿੱਚ ਤਿੰਨ ਟੀਕੇ ਉਹ ਲਗਵਾ ਸਕਦੇ ਨੇ, ਜਿਹਨੂੰ ਪ੍ਰੀ ਐਕਸਪੋਜ਼ਰ ਪ੍ਰੋਫਿਲੈਕਸਿਸ ਕਹਿੰਦੇ ਨੇ, ਕਿ ਜੇ ਤੁਹਾਡਾ ਐਕਸਪੋਜ਼ਰ ਬਹੁਤ ਜ਼ਿਆਦਾ ਹੈ, ਤੁਸੀਂ ਪਹਿਲਾਂ ਹੀ Rabies ਦੇ ਇੰਜੈਕਸ਼ਨ ਆਪਣੀ ਬਾਡੀ ਨੂੰ ਪ੍ਰੋਟੈਕਟ ਕਰਵਾ ਕੇ ਰੱਖ ਸਕਦੇ ਹੋ।
ਹੂੰ
ਲੇਕਿਨ ਇਹ ਸਿਰਫ ਉਹਨਾਂ ਲੋਕਾਂ ਵਾਸਤੇ ਜ਼ਰੂਰੀ ਹੈ ਜਿਨ੍ਹਾਂ ਦਾ ਇਹਨਾਂ ਜਾਨਵਰਾਂ ਨਾਲ ਐਕਸਪੋਜ਼ਰ ਕਾਫੀ ਜ਼ਿਆਦਾ ਹੈ, ਜਿਵੇਂ ਵੈਟਨਰੀ ਨੇ, ਜਿਵੇਂ ਕੁੱਤੇ ਫੜਨ ਵਾਲੇ ਮਿਊਨਿਸਪੈਲਿਟੀ ਦੇ ਵਰਕਰਸ ਨੇ, ਇਹ ਲੋਕਾਂ ਨੂੰ ਬਾਈਟਸ ਦਾ ਕਾਫੀ ਖਤਰਾ ਰਹਿੰਦਾ ਨੇ। ਸੋ ਇਹ ਲੋਕੀ ਪਹਿਲਾਂ ਹੀ ਆਪਣੀ Rabies ਦੀ ਵੈਕਸੀਨੇਸ਼ਨ ਕੰਪਲੀਟ ਕਰਵਾ ਲੈਂਦੇ ਨੇ।
ਜੀ ਠੀਕ ਹੈ, ਸ਼ੁਕਰੀਆ ਡਾਕਟਰ ਅਕਸ਼ਦੀਪ, ਤੁਸੀਂ ਸਾਡੇ ਨਾਲ ਜੁੜੇ, ਸਾਡੇ ਦਰਸ਼ਕਾਂ ਤੱਕ ਬਹੁਤ ਖਾਸ ਜਾਣਕਾਰੀ, ਜ਼ਰੂਰੀ ਜਾਣਕਾਰੀ ਤੁਹਾਡੇ ਰਾਹੀਂ ਦਰਸ਼ਕਾਂ ਤੱਕ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਅੱਜ ਜਿੰਨੇ ਵੀ ਦਰਸ਼ਕ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਸੀ, ਬਹੁਤ ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚੀ ਹੋਵੇਗੀ, ਕਿਉਂਕਿ Rabies ਫੈਲਣ ਤੋਂ ਰੋਕਣ ਦਾ ਇੱਕੋ ਇੱਕ ਤਰੀਕਾ ਹੈ, ਉਹ ਤਰੀਕਾ ਹੈ ਕਿ ਤੁਸੀਂ ਸਾਵਧਾਨ ਰਹੋ। ਜੇਕਰ ਕਿਸੇ ਅਵਾਰਾ ਕੁੱਤੇ ਦੇ ਸੰਪਰਕ ਦੇ ਵਿੱਚ ਤੁਸੀਂ ਆਏ ਵੀ ਹੋ ਤਾਂ ਤੁਰੰਤ ਤੁਹਾਨੂੰ Rabies ਦਾ ਟੀਕਾ ਲਗਵਾ ਲੈਣਾ ਚਾਹੀਦਾ ਹੈ। ਇੱਕੋ ਇੱਕ ਇਸ ਦਾ ਇਲਾਜ ਟੀਕਾਕਰਨ ਹੀ ਹੈ। ਦੂਜੇ ਪਾਸੇ ਤੁਹਾਨੂੰ ਹਾਈਜੀਨ ਰਹਿਣ ਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ। ਸੋ ਅੱਜ ਤੇ ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੋਰ ਜਾਣਕਾਰੀ ਜਾਣਨ ਦੇ ਲਈ ਤੁਸੀਂ ਲਗਾਤਾਰ ਜੁੜੇ ਰਹੋ Daily Post Punjab Haryana Himachal ਦੇ ਨਾਲ ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।